ਕਿ ਕਾਰਵਾਈ ਹੋਊਗੀ ਸੋ ਪੋਸਟਮਾਰਟਮ ਦੀ ਜਿਹੜੀ ਆ ਕਿਉਂਕਿ ਕੁਝ ਪ੍ਰਕਿਰਿਆ ਹੁੰਦੀ ਆ ਉਹ ਪੋਸਟਮਾਰਟਮ ਦੀ ਵੇਟ ਜਿਹੜੀ ਆ ਉਹ ਕਰਦੇ ਮੈਂ ਕਿਹਨਾਂ ਦੇ ਇਲਜ਼ਾਮ ਲਗਾ ਰਹੇ ਨੇ ਕਹਿੰਦੇ ਸਰਕਾਰ ਕੇਂਦਰ ਨਾਲ ਮਿਲੀ ਹੋਈ ਐ ਸੀਐਮ ਤੇ ਇਲਜ਼ਾਮ ਲਗਾ ਰਹੇ ਨੇ ਕੇ ਸਾਰਾ ਕੁਝ ਪੂਰਾ ਪੰਜਾਬ ਜਾਣਦਾ ਦੇਸ਼ ਦੇ ਕਿਸਾਨ ਜਾਣਦੇ ਨੇ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਕੇਂਦਰ ਸਰਕਾਰ ਦਾ ਹਿੱਸਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਰਕਾਰ ਦੇ ਵਿੱਚ ਹਿੱਸੇਦਾਰ ਸੀਗਾ ਔਰ ਉਸ ਸਮੇਂ ਸਖਵੀਰ ਸਿੰਘ ਬਾਦਲ ਜਾਂ ਵਿਕਰਮ ਅਜੀਤਿਆ ਜੀ ਦੀ ਸਿਸਟਰ ਉਸ ਕੈਬਨਿਟ ਦਾ ਹਿੱਸਾ ਸੀ ਜਿਸ ਕੈਬਨਿਟ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀਗੇ ਔਰ ਪੰਜਾਬ ਦੇ ਕਿਸਾਨਾਂ ਦੇ ਵਿਦਰੋਹ ਦੇ ਕਾਰਨ ਪੰਜਾਬ ਦੇ ਕਿਸਾਨਾਂ ਦੇ ਪ੍ਰੋਟੈਸਟ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਨਾਤਾ ਬਹੁਤ ਸਾਰੇ ਅਹਿਮ ਫੈਸਲੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਲਏ ਗਏ ਜਿਨ੍ਹਾਂ ਦੇ ਵਿੱਚ ਅਹਿਮ ਫੈਸਲਿਆਂ ਵਿੱਚੋਂ ਇੱਕ ਫੈਸਲਾ ਜਿਹੜੇ ਪਿੱਛੇ ਮਿਤੀ 23 11 23 ਨੂੰ ਮਿਤੀ 23 11 23 ਨੂੰ ਸultanpur Lodhi ਦੇ ਵਿੱਚ ਇੱਕ ਇਨਸੀਡੈਂਟ ਦੌਰਾਨ ਇੱਕ ਸਾਡਾ ਪੰਜਾਬ ਪੰਜਾਬ ਹੋਮਗਾਰਡ ਦਾ ਵਲੰਟੀਅਰ ਜਸਪਾਲ ਸਿੰਘ ਦੀ ਮੌਤ ਹੋ ਗਈ ਸੀ ਜਸਪਾਲ ਸਿੰਘ ਮਾਰੇ ਗਿਆ ਸੀ ਲਾਅ ਐਂਡ ਆਰਡਰ ਦੀ ਪੋਜੀਸ਼ਨ ਦੇ ਕਾਰਨ ਉਸ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ مالی ਮਦਦ ਦੇਣ ਦਾ ਫੈਸਲਾ ਅੱਜ ਦੀ ਕੈਬਨਿਟ ਚ ਕੀਤਾ ਗਿਆ ਸਹਿਤਾ ਕਰਨ ਦਾ ਫੈਸਲਾ ਕੀਤਾ ਗਿਆ ਕਿਉਂਕਿ ਪਹਿਲਾਂ ਜਿੰਨੇ ਵੀ ਪੰਜਾਬ ਦੇ ਅੰਦਰ ਜੇਕਰ ਕੋਈ ਵਿਅਕਤੀ ਪੰਜਾਬ ਦੇ ਲਈ ਪੰਜਾਬ ਫੋਰਸਸ ਦੇ ਲਈ ਜਾਂ ਮਿਲਟਰੀ ਦੇ ਅੰਦਰ ਪੰਜਾਬ ਦਾ ਜਵਾਨ ਸ਼ਹੀਦ ਹੁੰਦਾ ਤਾਂ ਅਸੀਂ ਉਹਨੂੰ 1 ਕਰੋੜ ਰੁਪਿਆ ਦੀ ਰਾਸ਼ੀ ਜਿਹੜੀ ਆ ਸਹਿਤਾ ਰਾਸ਼ੀ ਦਿੰਦੇ ਆ ਸੋ ਉਸੇ ਤਹਿਤ ਅੱਜ ਕਿਉਂਕਿ ਇਹ ਵੀ ਪੰਜਾਬ ਦੀ ਸੁਰੱਖਿਆ ਕਰਦਾ ਹੋਇਆ ਪੰਜਾਬ ਦੇ ਲਾ ਨ ਆਰਡਰ ਦੇ ਵਿੱਚ ਜਿਹਦੀ ਮੌਤ ਹੋਈ ਆ ਸੋ ਉਹਦੇ ਲਈ ਵੀ ਅਸੀਂ ਜਿਹੜੀ ਐਕਸਕ੍ਰੇਸ਼ੀਆ ਗ੍ਰਾਂਟ ਆ ਉਹ ਵੀ 1 ਕਰੋੜ ਰੁਪਏ ਦੇਣ ਦਾ ਅਸੀਂ ਅੱਜ ਫੈਸਲਾ ਅੱਜ ਦੀ ਕੈਬਨਿਟ ਦੇ ਵਿੱਚ ਹੋਇਆਗਾ ਇਸੇ ਤਰ੍ਹਾਂ ਸੈਕੰਡ ਜਿਹੜਾ ਅਹਿਮ ਫੈਸਲਾ ਅੱਜ ਦੀ ਕੈਬਨਿਟ ਤੋਂ ਹੋਇਆਗਾ ਉਹ ਆਕੇ ਸਾਡਾ ਪੰਜਾਬ ਦੇ ਅੰਦਰ ਇੰਡਸਟਰੀ ਨੂੰ ਪਰਫੁੱਲਤ ਕਰਨ ਦੇ ਲਈ ਪੰਜਾਬ ਦੇ ਅੰਦਰ ਉਦਯੋਗ ਕਿਸ ਤਰ੍ਹਾਂ ਉਹਨਾਂ ਨੂੰ ਲਿਆਂਦਾ ਜਾਵੇ ਕਿਸ ਤਰ੍ਹਾਂ ਅਯੋਗਿਕ ਮਾਹੌਲ ਜਿਹੜਾ ਬਣਾਇਆ ਜਾਵੇ ਉਹਦੇ ਲਈ ਜਿਹੜੀ ਐਮ ਐਸ ਐਮਈ ਆ ਜਿਹੜੇ ਛੋਟੇ ਉਦਯੋਗ ਨੇ ਮੈਂ ਸਮਝਦਾ ਕਿ ਕਿ ਪੰਜਾਬ ਦੇ ਵਿੱਚ ਛੋਟੇ ਉਦਯੋਗ ਵੱਡੇ ਪੱਧਰ ਤੇ ਪਾਏ ਜਾਂਦੇ ਨੇਗੇ ਕਾਫੀ ਵੱਡੇ ਪੱਧਰ ਦੇ ਉੱਤੇ ਛੋਟੇ ਉਦਯੋਗ ਨੇਗੇ ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਕਿਸ ਤਰ੍ਹਾਂ ਚਲਾਇਆ ਜਾਵੇ ਸੋ ਉਹਦੇ ਲਈ ਅਸੀਂ ਇੱਕ ਨਵਾਂ ਜਿਹੜਾ ਐਮ ਐਸ ਐਮ ਐਮਈ ਵਿੰਗ ਜਿਹੜਾ ਡੈਡੀਕੇਟਿਡ ਜਿਹੜਾ ਸਿਰਫ ਓਨਲੀ ਤੇ ਓਨਲੀ ਐਮ ਐਸ ਐਮਈ ਨੇ ਹੋਊਗਾ ਉਸ ਵਿੰਗ ਦੀ ਸਥਾਪਨਾ ਹੋਈਆ ਜਿੱਥੇ ਐਮਐਸਐਮਈ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਕੋਈ ਵੀ ਸਮੱਸਿਆ ਉਹਨਾਂ ਦੇ ਉਜయోగ ਨੂੰ ਲੈ ਕੇ ਛੋਟੀਆਂ ਕਾਰਜਾਂ ਨੂੰ ਲੈ ਕੇ ਹੋਊਗੀ ਤਾਂ ਉਹ ਜਿਹੜਾ ਵਿੰਗਾ ਉਹ ਉਹਦਾ ਹੱਲ ਕਰੂਗਾ ਉਹਦੀ ਅੱਜ ਸਥਾਪਨਾ ਕਰਨ ਦੇ ਲਈ ਅੱਜ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਦੀ ਕੈਬਨਟ ਦੇ ਅੰਦਰ ਮਨਜ਼ੂਰੀ ਦਿੱਤੀ ਹੈ ਬਹੁਤ ਵੱਡਾ ਫੈਸਲਾ ਮੈਨੂੰ ਲੱਗਦਾ ਹੋਇਆਗਾ ਜਿਹਦੇ ਨਾਲ ਪੰਜਾਬ ਦੀ ਛੋਟੀ ਸਨਤ ਛੋਟੀ ਇੰਡਸਟਰੀ ਨੂੰ ਜਿਹੜਾ ਬਹੁਤ ਵੱਡਾ ਹੰਗਾਰਾ ਮਿਲੂਗਾ ਕਿਉਂਕਿ ਪੰਜਾਬ ਪੰਜਾਬ ਪਿੱਛੇ ਜੇ ਸਾਹਮਣੇ ਆਇਆ ਸੀਗਾ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਪੂਰੇ ਨੌਰਥ ਇੰਡੀਆ ਦੇ ਵਿੱਚ ਜਾਂ ਮੈਂ ਇੰਡੀਆ ਦੀ ਗੱਲ ਕਰਾਂ ਇੰਡੀਆ ਦੇ ਅੰਦਰ ਸਭ ਤੋਂ ਵੱਧ ਜੇਕਰ ਐਮਐਸਐਮਈ ਦੇ ਉਦਯੋਗ ਛੋਟੇ ਉਦਯੋਗ ਜਿਹੜੇ ਨੇ ਲੱਗ ਰਹੇ ਨੇ ਤਾਂ ਉਹ ਪੰਜਾਬ 'ਚ ਲੱਗ ਰਹੇ ਨੇ ਕਿ ਸੋ ਉਸੇ ਤਹਿਤ ਅਸੀਂ ਅੱਜ ਫੈਸਲਾ ਕੀਤਾ ਕਿ ਨਵਾਂ ਜਿਹੜੀ ਵਿੰਗ ਦੀ ਸਥਾਪਨਾ ਪੰਜਾਬ 'ਚ ਹੋਈ ਜਾਗੀ ਸੋ ਇਸੇ ਤਰ੍ਹਾਂ ਤੀਜਾ ਅਹਿਮ ਫੈਸਲਾ ਕਿ ਪੰਜਾਬ ਦੇ ਅੰਦਰ ਸਾਡੇ ਟੀਚਰ ਸਹਿਬਾਨ ਅਧਿਆਪਕਾਂ ਦੀ ਜਿਹੜੀ ਤਬਾਦਲਾ ਨੀਤੀ ਸੀਗੀ ਉਹਦੇ ਵਿੱਚ ਅਸੀਂ ਥੋੜਾ ਬਦਲਾਅ ਕੀਤਾ ਹੈਗਾ ਕਿਉਂਕਿ ਕਈ ਕਈ ਕਿਸਮ ਦੀਆਂ ਜਿਹੜੀਆਂ ਪਹਿਲਾਂ ਬਿਮਾਰੀਆਂ ਸ਼ਾਮਲ ਨਹੀਂ ਸੀ ਕੋਈ ਕੋਈ ਬਿਵਾਰ ਹੋ ਜਾਂਦਾ ਜਾਂ ਹੋਰ ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਪਿਛਲੀ ਪਾਲਿਸੀ ਤੋਂ ਬਾਅਦ ਸਾਡੇ ਸਾਹਮਣੇ ਚ ਆਏ ਸਰਕਾਰ ਦੇ ਧਿਆਨ ਚ ਆਏ ਉਹਨਾਂ ਸਾਰੇ ਇਸ਼ੂਆਂ ਨੂੰ ਹੱਲ ਕਰਨ ਦਾ ਯਤਨ ਕੀਤਾ ਹੈਗਾ ਨਵੀਂ ਜਿਹੜੀ ਤਬਾਦਲਾ ਨੀਤੀ ਆ ਉਹ ਉਹਦੇ ਤਬਾਦਲ ਪ੍ਰਾਣੀ ਤਬਾਦਲਾ ਨੀਤੀ ਥੋੜੀ ਸੋਧ ਕਰਕੇ ਉਹ ਕੀਤੀ ਹੈ ਤਾਂ ਕਿ ਸਾਡੇ ਅਧਿਆਪਕਾਂ ਨੂੰ ਦਿੱਕਤ ਆ ਰਹੀ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਫੈਸਲਾਗਾ ਕਿ ਅਧਿਆਪਕ ਜਿਹੜਾਗਾ ਉਹ ਆਪਣੇ ਘਰ ਦੇ ਨਜ਼ਦੀਕ ਹੋਣਾ ਚਾਹੀਦਾ ਪਰ ਲੇਕਿਨ ਜਿੱਥੇ ਕਿਤੇ ਮਜਬੂਰੀ ਆ ਉੱਥੇ ਹੀ ਰਹੂਗਾ ਪਰ ਲੇਕਿਨ ਇਹਦੇ ਵਿੱਚ ਅਸੀਂ ਇੱਕ ਵੱਡੀ ਸੋਚ ਜਿਹੜੀ ਆ ਉਹ ਅੱਜ ਪੰਜਾਬ ਕੈਪਟਨ ਨੇ ਕੀਤੀ ਆ ਇਹਦੇ ਨਾਲ ਮੈਂ ਸਭ ਦਾ ਬਹੁਤ ਸਾਰੇ ਜਿਹੜੇ ਸਾਡੇ ਅਧਿਆਪਕਲੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ ਇਸੇ ਤਰ੍ਹਾਂ ਇੱਕ ਜਿਹੜੀਆਂ ਸਾਡੀਆਂ ਜੰਗੀ ਵਿਦਵਾਮਾ ਜੰਗੀ ਜ਼ਗੀਰ ਜਿਨ੍ਹਾਂ ਨੂੰ ਮਿਲਦੀ ਸੀਗੀ ਦਾ ਈਸਟ ਪੰਜਾਬ ਬਾਹਰ ਵਰਡਕਟ 1948 ਦੇ ਵਿੱਚ ਜਿਹੜੇ 10000 ਰੁਪਏ ਉਹਨਾਂ ਨੂੰ ਸਾਲਾਨਾ ਮਿਲਦਾ ਸੀਗਾ ਸੋ ਉਹਦੇ ਵਿੱਚ ਇੱਕ ਵੱਡਾ ਵਾਅਦਾ ਕਰਕੇ ਉਹ ਅੱਜ ਉਹ 20000 ਰੁਪਏ ਡਬਲ ਕੀਤਾਗਾ ਡਬਲ ਕੀਤਾਗਾ ਜਿਨ੍ਹਾਂ ਜਿਨ੍ਹਾਂ ਦੇ ਵੀ ਪਰਿਵਾਰਾਂ ਨੇ ਉਸ ਸਮੇਂ ਸੇਵਾ ਕੀਤੀ ਉਸ ਸਮੇਂ ਦੇਸ਼ ਦੀ ਰੱਖਿਆ ਕੀਤੀ ਉਹਨਾਂ ਦੇ ਪਰਿਵਾਰਾਂ ਨੂੰ ਪੈਸੇ ਦੇਣ ਦੇ ਲਈ ਉਹਨਾਂ ਦੇ ਪਰਿਵਾਰਾਂ ਨੂੰ ਦੇਣ ਦੀ ਬਹੁਤ ਵੱਡਾ ਫੈਸਲਾ ਹੋਇਆਗਾ 10000 ਤੋਂ ਵਧਾ ਕੇ ਅਸੀਂ ਉਹ ਜਿਹੜੀ ਜੰਗੀ ਜ਼ਗੀਰ ਦੀ ਰਾਸ਼ੀ ਆ ਜਿਹਨੂੰ ਜੰਗੀ ਜ਼ਗੀਰ ਕਿਹਾ ਜਾਂਦਾਗਾ ਉਹ ਅਸੀਂ 10000 ਤੋਂ ਵਧਾ ਕੇ ਅੱਜ 20000 ਜਿਹੜੀ ਕੀਤੀ ਆ ਇਸੇ ਤਰ੍ਹਾਂ ਸਾਡੇ ਕੁਝ ਡਿਪਾਰਟਮੈਂਟ ਦੇ ਵਿਅਕਤੀ ਜਿਹੜੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰਦੇ ਸੀਗੇ ਉਹਨਾਂ ਨੂੰ ਉਹਨਾਂ ਦੀ ਕੰਸਲਟੈਂਸੀ ਸੇਵਾਵਾਂ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਉਹ ਦੂਜੇ ਡਿਪਾਰਟਮੈਂਟ ਜਾਂ ਦੂਜੇ ਸਟੇਟ ਲੈ ਸਕਣ ਉਹਦੇ ਵਿੱਚ ਵੀ ਅਸੀਂ ਇੱਕ ਫੈਸਲਾ ਕੀਤਾਗਾ ਕਿ ਡਿਪਾਰਟਮੈਂਟ ਦੇ ਅਧਿਕਾਰੀ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਜਾ ਕੇ ਸੌਰੀ ਕਿਸੇ ਹੋਰ ਜੇਕਰ ਕਿਸੇ ਹੋਰ ਸਟੇਟ ਨੂੰ ਜਾਂ ਕਿਸੇ ਹੋਰ ਏਜੰਸੀ ਨੂੰ ਉਹਨਾਂ ਦੀ ਕੰਸਲਟੈਂਸੀ ਦੀ ਸਵਾਮਾ ਦੀ ਲੋੜ ਆ ਤਾਂ ਕਿ ਉਹਤੇ ਆਪਣੀ ਕੰਸਲਟੈਂਸੀ ਸਵਾਮਾ ਨਿਵਾ ਸਕਣ ਉਹਦੇ ਨਾਲ ਵੀ ਮੈਂ ਸਮਝਦਾ ਸਾਨੂੰ ਥੋੜਾ ਜਿੱਥੇ ਸਾਨੂੰ ਪ੍ਰੋਫਿਟ ਹੋਊਗਾ ਉੱਥੇ ਜਿਹੜੇ ਸਾਡੇ ਜਿਹੜੇ ਸਾਡੇ ਅੱਛੇ ਮੈਂ ਸਮਝਦਾ ਬਲਾਜਮ ਲਗੇ ਜਿਨ੍ਹਾਂ ਨੇ ਆਪਣੇ ਐਕਸਪੀਰੀਅੰਸ ਲੰਬਾ ਸਮਾਂ ਪੰਜਾਬ 'ਚ ਰਹਿ ਕੇ ਸੇਵਾ ਕੀਤੀ ਖਾਸ ਕਰਕੇ ਮੈਂ ਜੇਕਰਾਂ ਜਲ ਸਰੋਤ ਵਿਭਾਗ ਦੀ ਗੱਲ ਕਰਾਂ ਜਲ ਸਰੋਤ ਵਿਭਾਗ ਦੇ ਅੰਦਰ ਹਾਈਡਰੋਲਿਕ ਢਾਂਚਿਆਂ ਦੀ ਸਥਾਪਨਾ ਡੈਮਾ ਚੈੱਕ ਡੈਮਾ ਪੁਲਾਂ ਇਮਾਰਤਾਂ ਦੇ ਡਿਜ਼ਾਈਨ ਉਹ ਸਾਰੇ ਦੇ ਵਿੱਚ ਜਿਨ੍ਹਾਂ ਨੇ ਅੱਛੀ ਮਹਾਰਤ ਹਾਸਲ ਕੀਤੀ ਆ ਉਹ ਵੀ ਆਪਣੀਆਂ ਕਨਸਲਟੈਂਸੀ ਸੇਵਾਵਾਂ ਜਿਹੜੀਆਂ ਨੇਗੀਆਂ ਉਹ ਦੂਸਰੇ ਪਾਸੇ ਕਿਤੇ ਹੋਰ ਏਜੰਸੀ ਨੂੰ ਵੀ ਜਿਹੜੀਆਂ ਨੇ ਉਹ ਦੇ ਸਕਦੇ ਨੇ ਇਹਦੇ ਨਾਲ ਮੈਂ ਸਮਝਦਾ ਸਾਨੂੰ ਕਾਫੀ ਹੱਦ ਤੱਕ ਮਾਲੀਆ ਜਿਹੜਾ ਉਹ ਉਹ ਵੀ ਮਿਲਣ ਦੀ ਸਵਾਬ ਨਾ ਗਈ ਇਸੇ ਤਰ੍ਹਾਂ ਇਸੇ ਤਰ੍ਹਾਂ ਕਾਫੀ ਲੰਬੇ ਅਰਸੇ ਤੋਂ ਇੱਕ ਬਹੁਤ ਸਮੱਸਿਆ ਚੱਲਦੀ ਆ ਰਹੀ ਸੀ ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਵਿੱਚ ਪ੍ਰੋਫੈਸਰ ਸੀ ਪੰਜਾਬ ਦੇ ਪ੍ਰੋਫੈਸਰ ਸੀ ਉਹਨਾਂ ਦੀ ਭਰਤੀ ਨਹੀਂ ਹੋਈ ਸੀ ਉਹਨਾਂ ਦੀ ਭਰਤੀ ਨਹੀਂ ਹੋਈ ਸੀਗੀ ਔਰ ਉਹ ਕਿਤੇ ਨਾ ਕਿਤੇ ਟੈਂਪਰੇਰੀ ਅਰੇਂਜਮੈਂਟ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ ਚੈਡ ਹੌਕ ਦੇ ਉੱਤੇ ਚੈ ਕੰਟਰੈਕਟ ਦੇ ਉੱਤੇ ਅੱਜ ਅਸੀਂ ਫੈਸਲਾ ਕੀਤਾ ਜਿਹੜੇ ਪਾਰਟ ਟਾਈਮ ਪਾਰਟ ਟਾਈਮ ਗੈਸਟ ਫੈਕਲਟੀ ਕੰਟਰੈਕਟ ਲੈਕਚਰ ਉਹਨਾਂ ਵਿੱਚ ਜਿਹੜੀ ਉਮਰ ਦੀ ਛੋਟਾ ਉਹ ਦਿੱਤੀ ਆ ਉਹਦੇ ਵਿੱਚ ਅਸੀਂ ਉਸ ਨੂੰ ਜਿਹੜੇ ਜੜੀਆਂ ਪੋਸਟ ਆਉਣ ਗਈ ਆ ਖਾਸ ਕਰਕੇ ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਉਹ ਪੋਸਟਾਂ ਭਰ ਰਿਹਾ ਕਿਉਂਕਿ ਬਹੁਤ ਸਾਰੇ ਲਗਭਗ ਪੰਜਾਬ ਦੇ ਕਾਲਜ ਖਾਲੀ ਹੋਏ ਪਏ ਨੇ ਕਿ ਸੋਨਾ ਵਿੱਚ ਅਸੀਂ ਉਮਰ ਦੀ ਜਿਹੜੀ ਉਹਨਾਂ ਨੂੰ ਸਿਰਫ ਜਿਹੜੇ ਪਾਰਟ ਟਾਈਮ ਨੇ ਗੈਸ ਫੈਕਲਟੀ ਨੇ ਕੰਟਰੈਕਟ ਤੇ ਲੈਕਚਰਾਰ ਨੇਗੇ ਜਿਹੜੇ ਕਾਲਜਾਂ ਚ ਕੰਮ ਕਰਦੇ ਉਹਨਾਂ ਦੀ ਜਿਹੜੀ ਉਮਰ ਦੀ ਸੀਮਾ ਗਈ ਉੱਪਰਲੀ ਉਮਰ ਦੀ ਸੀਮਾ ਉਹ 37 ਸਾਲ ਤੋਂ ਵਧਾ ਕੇ 45 ਸਾਲ ਕੀਤੀ ਆ ਸੋ ਕਿਉਂਕਿ ਲਗਭਗ 612 612 ਅਸਾਮੀਆਂ ਲੈਕਚਰਰਾਂ ਦੀ ਉਹ ਖਾਲੀ ਪਈਆਂ ਸੀ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਜਿਹੜੀ ਆ ਉਹ ਅਸੀਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੂੰ ਭੇਜਿਆ ਸੀਗਾ ਸੋ ਉਹਦੇ ਨਾਲ 600 ਜਿਹੜੀਆਂ 12 ਪੋਸਟਾਂ ਭਰੀਆਂ ਜਾਣਗੀਆਂ ਉਹਦੇ ਵਿੱਚ ਉਮਰ ਦੀ ਹੱਦ ਸਿਰਫ ਇਹਨਾਂ ਕੈਟਾਗਰੀ ਤੋਂ ਦਿੱਤੀ ਆ ਕਿਉਂਕਿ ਉਹ ਓਵਰੇਜ ਹੋ ਗਏ ਭਰਤੀ ਨਹੀਂ ਆਈ ਲੰਬੇ ਸਮੇਂ ਤੋਂ ਪਾਰਟ ਟਾਈਮ ਤੇ ਯਾ ਕੰਟਰੈਕਟ ਤੇ ਯਾ ਬਤੌਰ ਗੈਸਪਰਕੀਟੀਓ ਕੰਮ ਕਰਦੇ ਸੀ ਉਹਨਾਂ ਨੂੰ ਉਹਨਾਂ ਦੇ ਸਵਾਬਾਂ ਜਿਹੜੀ ਹੈਗੀ ਉਸ ਤੇ ਵਾਦਾ ਕੀਤਾ ਗਿਆ ਸੌਰੀ ਉਹਨਾਂ ਦੀ ਜਿਹੜੀ ਉਮਰ ਆ ਉਹ 37 ਤੋਂ ਵਧਾ ਕੇ ਹਾਂਜੀ 37 ਤੋਂ 45 37 37 37 ਤੋਂ 45 ਜਿਹੜੀ ਆ ਉਹ ਅਸੀਂ ਕੀਤੀ ਆ ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਨਵੀਆਂ ਸਾਮੀਆਂ ਦੀ ਵੀ ਰਚਨਾ ਹੋਈ ਆ ਜਿਹਦੇ ਵਿੱਚ ਮਲੇਰ ਕੋਟਲਾ ਫਰੀਦ ਕੋਟ ਮਲੇਰ ਕੋਟਲਾ ਤੇ ਫਰੀਦ ਕੋਟ ਦੇ ਵਿੱਚ ਵੀ ਅਸੀਂ ਨਵੀਆਂ ਸਾਮੀਆਂ ਦੀ ਜਿਹੜੀ ਆ ਉਹ ਰਚਨਾ ਕੀਤੀ ਹੈਗੀ ਇਹ ਇੱਕ ਬਹੁਤ ਅਹਿਮ ਫੈਸਲੇ ਜਿਹੜੇ ਨੇ ਕੀ ਉਹ ਅੱਜ ਦੀ ਮੀਟਿੰਗ ਦੇ ਵਿੱਚ ਹੋਏ ਨੇ ਇਸ ਤੋਂ ਬਿਨਾ ਇਸ ਤੋਂ ਬਿਨਾ ਸਭ ਤੋਂ ਵੱਡਾ ਤਹਿਮ ਫੈਸਲਾ ਕਿਉਂਕਿ ਪੰਜਾਬ ਵਿਧਾਨ ਸਭਾ ਦਾ ਸਾਡਾ ਸੈਸ਼ਨ ਆਉਣਾ ਸੀਗਾ ਆਉਣਾਗਾ ਤੇ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ ਪੰਜਾਬ ਦਾ ਵਿੱਤੀ ਅਗਲੇ ਵਿੱਤੀ ਬਰੇ ਦਾ ਅਸੀਂ ਬਜਟ ਪੇਸ਼ ਕਰਨਾਗਾ ਉਹ ਜਿਹੜਾ ਬਜਟ ਸੈਸ਼ਨ ਆ ਉਹ 1 ਮਾਰਚ ਤੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬਜਟ ਪੇਸ਼ ਕਰਨ ਦੇ ਲਈ 1 ਮਾਰਚ ਤੋਂ ਸ਼ੁਰੂ ਹੋਊਗਾ ਔਰ 15 ਮਾਰਚ ਤੱਕ 15 ਦਿਨ ਦਾ ਸੈਸ਼ਨ ਹੋਊਗਾ 1 ਮਾਰਚ ਤੋਂ ਲੈ ਕੇ 15 ਮਾਰਚ ਤੱਕ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਜਿਹਦੇ ਵਿੱਚ ਪੰਜਾਬ ਦਾ ਅਗਲੇ ਸਾਲ ਦਾ ਬਜਟ ਜਿਹੜਾਗਾ ਉਹ ਪੇਸ਼ ਕੀਤਾ ਜਾਣਾਗਾ ਇਹਦੇ ਵਿੱਚ 1 ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ 1 ਤਰੀਕ ਨੂੰ ਮਨਜੋ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਦਿਵਸ 5 ਤਰੀਕ ਨੂੰ 5 ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਅਗਲੇ ਵਿੱਤੀ ਬਰੇ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ ਔਰ ਜਿਹੜਾ ਮਨਜੋ ਗਵਰਨਰ ਸਾਹਿਬ 1 ਤਰੀਕ ਨੂੰ ਭਾਸ਼ਣ ਦੇਣਗੇ ਉਸ ਭਾਸ਼ਣ ਤੇ ਬਹਿਸ ਜਿਹੜੀ ਆ ਉਹ 4 ਤਰੀਕ ਨੂੰ ਹੋਊਗੀ ਔਰ ਜਦੋਂ ਬਜਟ ਜਿਹੜਾ 5 ਤਰੀਕ ਨੂੰ ਪੇਸ਼ ਹੋਊਗਾ ਔਰ 6 ਤਰੀਕ ਨੂੰ ਉਹ ਤੇ ਡਿਬੇਟ ਹੋਊਗੀ ਸੋ ਉਸ ਤੋਂ ਬਿਨਾ 15 ਤਰੀਕ ਤੱਕ ਹੋਰ ਬਹੁਤ ਸਾਰੇ ਕੰਮਕਾਜ ਜਿਹੜੇ ਵਿਧਾਨਕ ਕੰਮਕਾਰ ਨੇਗੇ ਉਹ ਪੈਂਡਿੰਗ ਪਏ ਨੇ ਉਹ ਸਾਰੇ ਕੰਮਕਾਰ ਜਿਹੜੇ ਅਗਲੇ ਦਿਨਾਂ ਚ ਹੋਣਗੇ ਔਰ ਇਸ ਤੋਂ ਬਿਨਾ ਜੇਕਰ ਹੋਰ ਵੀ ਕੋਈ ਕੰਮਕਾਰ ਹੋਊਗਾ ਤਾਂ ਉਹ ਮਨਜੋ ਸਾਡੀ ਜਿਹੜੀ ਬਿਜ਼ਨਸ ਐਡਵਾਈਸਰੀ ਕਮੇਟੀ ਆ ਉਹਦੀ ਸਲਾਮ ਅਸ਼ਵਰੇ ਦੇ ਨਾਲ ਉੱਥੇ ਵੀ ਕੋਈ ਨਵੀਂ ਸੋਧ ਹੋ ਸਕਦੀ ਆ ਪਰ ਲੇਕਿਨ ਇਹ ਜਿਹੜਾ ਮੋਟਾ-ਮੋਟਾ ਗਾ ਕਿ 1 ਤੋਂ ਲੈ ਕੇ 15 ਮਾਰਚ ਤੱਕ ਬਜਟ ਸੈਸ਼ਨ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਬੁਲਾਇਆ ਗਿਆ ਹੈ ਇਸ ਤੋਂ ਬਿਨਾ ਇੱਕ ਬਹੁਤ ਹੀ ਐਮ ਫੈਸਲਾ ਕਰਦੇ ਹੋਏ ਸਰਦਾਰ ਭਵਨ ਸਿੰਘ ਮਾਝੀ ਨੇ ਜੋ ਕਿਸਾਨੀ ਅੰਦੋਲਨ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਦੇ ਲਈ ਕੇਂਦਰ ਸਰਕਾਰ ਦੇ ਖਿਲਾਫ ਜੋ ਮੋਰਚਾ ਲਾਇਆਗਾ ਜਿਹੜਾ ਕਿ ਮੈਂ ਸਮਝਦਾ ਹਰਿਆਣਾ ਸਰਕਾਰ ਨੇ ਬੇਵਜਾ ਜਿਹਨੂੰ ਸ਼ੰਭੂ ਦੇ ਬਾਰਡਰ ਤੇ ਖਨੌਰੀ ਦੇ ਬਾਰਡਰ ਤੇ ਰੋਕਿਆ ਹੋਇਆਗਾ ਸੋ ਉਹਦੇ ਵਿੱਚ ਜਿੰਨੇ ਵੀ ਜੇਕਰ ਕੋਈ ਪਰਮਾਤਮਾ ਨਾ ਕਰੇ ਜੇਕਰ ਕੋਈ ਕਿਸਾਨ ਜਖਮੀ ਹੁੰਦਾਗਾ ਜਿੱਥੇ ਅਸੀਂ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੇ ਡਾਕਟਰ ਸਾਹਿਬਾਨ ਦੀ ਡਿਊਟੀ ਲਾਈਆ ਬਹੁਤ ਸਾਰੇ ਸਾਡੀਆਂ ਜਿਹੜੀਆਂ ਜਿਸ ਤਰ੍ਹਾਂ ਸੜਕ ਸੁਰੱਖਿਆ ਫੋਰਸ ਉਹ ਸਾਰੀਆਂ ਉਹਦੀਆਂ ਗੱਡੀਆਂ ਉੱਥੇ ਤਾਇਨਾਤ ਕੀਤੀਆਂ ਨੇ ਗਿਆ ਕਿ ਜੇਕਰ ਕੋਈ ਜ਼ਖਮੀ ਹੋ ਜਾਂਦਾ ਤਾਂ ਤੁਰੰਤ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ ਇਸੇ ਤਰ੍ਹਾਂ ਬਹੁਤ ਸਾਰੀ ਐਂਬੂਲੈਂਸ ਲਗੀਆਂ ਹੋ ਜਨਗੀਆਂ ਉੱਥੇ ਨਾਲ ਦੀ ਨਾਲ ਨੇ ਫੈਸਲਾ ਕੀਤਾਗਾ ਕਿ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਚਾਹੇ ਉਹ ਜਿਹੜੇ ਵਿਧਾਇਕ ਡਾਕਟਰ ਨੇਗੇ ਖਾਸ ਕਰਕੇ ਅੱਖਾਂ ਦੇ ਮਾਹਰ ਚਾਹੇ ਹਮ ਚਮਕੌਰ ਸਾਹਿਬ ਤੋਂ ਚਰਨ ਸਿੰਘ ਚੰਨੀ ਜੀ ਚਾਹੇ ਸਾਡੇ ਮਲੋੜ ਤੋਂ ਜਿਹੜੇ ਸਾਡੇ ਪਾਰਟੀ ਦੇ ਵਿਧਾਇਕ ਵੀ ਨੇ ਤੇ ਕੈਬਨਿਟ ਦੇ ਮਨਿਸਟਰ ਨੇ ਡਾਕਟਰ ਬਲਜੀਤ ਕੌਰ ਡਾਕਟਰ ਬਲਬੀਰ ਸਿੰਘ ਇਹ ਸਾਰੇ ਜਿਹੜੇ ਨੇਗੇ ਉਹ ਆਪਣਾ ਕੈਂਪ ਉੱਥੇ ਲਾਉਣਗੇ ਤਾਂ ਕਿ ਕੋਈ ਵੀ ਕਿਸੇ ਕਿਸਮ ਦੇ ਦਿੱਥੇ ਇਲਾਜ ਵੀ ਕਰਨਗੇ ਜੇਕਰ ਕੋਈ ਹੋਰ ਜਿਆਦਾ ਹਾਈਰ ਇੰਸਟੀਚੂਨ ਤੇ ਜਿੰਦੀ ਲੋਡ ਪਈ ਤਾਂ ਉਹ ਵੀ ਭੇਜਣਗੇ ਸੋ ਵੀ ਮੈਸਾਬੰਦ ਅੱਜ ਅਸੀਂ ਉੱਥੇ ਡਿਸਕਸ ਹੋਇਆ ਤੇ ਮਾਨ ਸਾਹਿਬ ਨੇ ਡਿਊਟੀ ਲਈ ਜਾ ਕਿ ਇਹ ਤਿੰਨ ਨਹੀਂ ਜਿਹੜੇ ਡਾਕਟਰ ਨੇ ਉੱਥੇ ਰਹਿਣਗੇ ਤਾਂ ਕਿ ਕਿਸੇ ਵੀ ਕਿਸਮ ਦੀ ਜਿਹੜੀ ਆ ਖਾਸ ਕਰਕੇ ਜਦੋਂ ਅਥਰੋ ਗੈਸ ਦੇ ਗੋਲੇ ਛੱਡੇ ਜਾਂਦੇ ਨੇ ਟੀਅਰ ਗੈਸ ਤੇ ਮਾਰੀ ਜਾਂਦੀ ਆ ਜਾਂ ਹੋਰ ਪਲਾਟੀ ਚਾਰਜ ਹੁੰਦਾ ਤਾਂ ਉੱਥੇ ਜਿਆਦਾ ਅੱਖਾਂ ਤੇ ਸੱਟ ਆਉਣ ਦੀ ਸੁਭਾਵ ਲੱਗੀ ਸੋ ਉਹਦੇ ਲਈ ਪ੍ਰਕਾਸ਼ਨ ਦੇ ਲਈ ਅੱਜ ਮਾਨ ਸਾਹਿਬ ਨੇ ਉਹਨਾਂ ਤਿੰਨਾਂ ਦੀ ਡਿਊਟੀ ਵੀ ਲਈ ਜੀ ਥੈਂਕ ਯੂ ਜੀ ਸਰੇ ਸੈਸ਼ਨ ਜਿਹੜਾ ਵੈ ਜਿਹੜਾ ਬਜਟ ਹੈ ਅੰਤਰੀਮ ਹੈ ਜਾਂ ਪੂਰਾ ਹੈ ਪੂਰਾ ਬਜਟ ਹੈ ਬਿਲਕੁਲ ਪੂਰਾ ਬਜਟ ਜਿਹੜਾ ਹੈਗਾ ਵਿਧਾਨ ਸਭਾ ਚ ਬਜਟ ਮੈਂ ਕਿਹਾ ਨਾ ਬਜਟ ਪੂਰਾ ਬਜਟ ਪੇਸ਼ ਕੀਤਾ ਜਾਊਗਾ ਫਿਰ ਨਹੀਂ ਤਾਂ ਟੈਰਮ ਕਹਿੰਦਾ ਪੂਰਾ ਬਜਟ ਜਿਹੜਾ ਹੈਗਾ ਉਹ ਪੀ ਤਰ ਹਾਂਜੀ ਬਿਲਕੁਲ ਜਿਹੜੇ ਅੰਦੋਲਨ ਦੇ ਦੌਰਾਨ ਇੱਕ ਸਾਡਾ ਕਿਸਾਨ ਭਰਾ ਮੈਂ ਸਮਝਦਾ ਬੀਜੇਪੀ ਦੀਆਂ ਮਾਰੂ ਨੀਤੀਆਂ ਦੇ ਕਾਰਨ ਕੇਂਦਰ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਕਾਰਨ ਔਰ ਕੇਂਦਰ ਸਰਕਾਰ ਦੇ ਅਤਿਆਚਾਰ ਦੇ ਕਾਰਨ ਸਾਡੇ ਚੋਂ ਚਲਿਆ ਗਿਆ ਵਿਛੜ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਉਸਦੇ ਪਰਿਵਾਰ ਦੇ ਨਾਲ ਸਵੇਦਲਾ ਪ੍ਰਕਟ ਕਰਦਾਗਾ ਦੁੱਖ ਪ੍ਰਗ ਕਰਦਾਗਾ ਔਰ ਦੂਸਰਾ ਬਿਲਕੁਲ ਉਹਦਾ ਮਾਮਲਾ ਵਿਚਾਰਾ ਗਿਆ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੇ ਉਸ ਕਿਸਾਨ ਦਾ ਪਰਿਵਾਰ ਉਸ ਕਿਸਾਨ ਜਿਹੜੀ ਫੈਮਿਲੀ ਆ ਉਹ ਮਾਨ ਸਾਹਿਬ ਦੇ ਨਾਲ ਬਿਲਕੁਲ ਟੱਚ ਆ ਬੜੇ ਜਲਦੀ ਜਿਹੜਾ ਹੈਗਾ ਜਿਸ ਤਰ੍ਹਾਂ ਵੀ ਉਹ ਪਰਿਵਾਰ ਕੋਊਗਾ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਉਹਤੇ ਫੈਸਲਾ ਲੈਣਗੇ ਸਰ ਹੋਮਗਾਰਡ ਨੂੰ ਲੈ ਕੇ ਕਿਸੇ ਤੋਂ ਉਹਦਾ ਫੈਸਲਾ ਲੈ ਕੇ ਇਹ ਕੱਲੇ ਜਸਪਾਲ ਦੀ ਫੀਸ ਦੀ ਉਹ ਰਹਿਣ ਵਾਲਾ ਕਿ ਕਿਸੇ ਦੀ ਵੀ ਜੇਕਰ ਮੌਤ ਹੋ ਜੇ ਨਹੀ ਨਹੀ ਇਹ ਜਸਪਾਲ ਸਿੰਘ ਕਿਉਂਕਿ ਜਸਪਾਲ ਸਿੰਘ ਕਿਉਂਕਿ ਹੋਮਗਾਰਡ ਜਿਹੜਾ ਹੈਗਾ ਉਹ ਨਹੀਂ ਐਡ ਕਰਦਾ ਤੋ ਇਸ ਗੱਲ ਕਰਕੇ ਉਹ ਕੱਲੇ ਉਸ ਦੇ ਹੱਕ ਚ ਫਸ ਗਿਆ ਕਰ ਰਹੀ ਹੈ ਸਰਕਾਰ ਆ ਦੇਖੋ ਪੋਸਟਮਾਰਟਮ ਜਦੋਂ ਪਰਿਵਾਰ ਸਹਿਮਤੀ ਦੇ ਦੂ ਪੋਸਟਮਾਰਟਮ ਹੋਊਗਾ ਪੋਸਟਮਾਰਟਮ ਤੋਂ ਬਾਅਦ ਜਿਹੜਾ ਇਹਦੇ ਤੇ ਫੈਸਲਾ ਲੈ ਜਾਊਗਾ ਪਰ ਬਿਲਕੁਲ ਆ ਕਿ ਉਹਨਾਂ ਦੇ ਖਿਲਾਫ ਜਿਹੜੀ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਹੋਊਗੀ ਸੋ ਉਹਦੇ ਤੇ ਫੈਸਲਾ ਲਿਆਗਾ ਕਿ ਕਾਰਵਾਈ ਹੋਊਗੀ ਸੋ ਪੋਸਟਮਾਰਟਮ ਦੀ ਜਿਹੜੀ ਆ ਕਿਉਂਕਿ ਕੁਝ ਪ੍ਰਕਿਰਿਆ ਹੁੰਦੀ ਆ ਉਹ ਪੋਸਟਮਾਰਟਮ ਦੀ ਵੇਟ ਜਿਹੜੀ ਆ ਉਹ ਕਰਦੇ ਆ ਬਿਲਕੁਲ ਇੱਥੇ ਇਲਜ਼ਾਮ ਲਗਾ ਰਹੇ ਨੇ ਕਹਿੰਦੇ ਸਰਕਾਰ ਕੇਂਦਰ ਨਾਲ ਮਿਲੀ ਹੋਈ ਹੈ ਸੀਐਮ ਤੇ ਇਲਜ਼ਾਮ ਲਗਾ ਰਹੇ ਨੇ ਕਿ ਸਾਰਾ ਕੁਝ ਪੂਰਾ ਪੰਜਾਬ ਜਾਣਦਾ ਦੇਸ਼ ਦੇ ਕਿਸਾਨ ਜਾਣਦੇ ਨੇ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਕੇਂਦਰ ਸਰਕਾਰ ਦਾ ਹਿੱਸਾ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਰਕਾਰ ਦੇ ਵਿੱਚ ਹਿੱਸੇਦਾਰ ਸੀਗਾ ਔਰ ਉਸ ਸਮੇਂ ਸਖਵੀਰ ਸਿੰਘ ਬਾਦਲ ਜਾਂ ਵਿਕਰਮ ਅਜੀਤਿਆ ਜੀ ਦੀ ਸਿਸਟਰ ਉਸ ਕੈਬਨਿਟ ਦਾ ਹਿੱਸਾ ਸੀ ਜਿਸ ਕੈਬਨਿਟ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀਗੇ ਔਰ ਪੰਜਾਬ ਦੇ ਕਿਸਾਨਾਂ ਦੇ ਬਦਰੋ ਦੇ ਕਾਰਨ ਪੰਜਾਬ ਦੇ ਕਿਸਾਨਾਂ ਦੇ ਪ੍ਰੋਟੈਸਟ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਨਾਤਾ ਬੀਜੇਪੀ ਨੂੰ ਤੋੜਨਾ ਪਿਆ ਸੀਗਾ ਇਹ ਪੰਜਾਬ ਦਾ ਬੱਚਾ-ਬੱਚਾ ਜਾਣਦਾ ਹੈਗਾ ਤਾਂ ਉਸ ਸਮੇਂ ਵੀ ਆਮ ਆਦਮੀ ਪਾਰਟੀ ਨੇ ਡਟ ਕੇ ਹਾਲਾਂਕਿ ਅਸੀਂ ਆਪੋਜੀਸ਼ਨ ਦੇ ਵਿੱਚ ਸੀ ਉਸ ਸਮੇਂ ਵੀ ਆਮ ਆਦਮੀ ਪਾਰਟੀ ਨੇ ਡਟ ਕੇ ਪੰਜਾਬ ਦੇ ਅੰਦਰ ਔਰ ਦਿੱਲੀ ਦੇ ਅੰਦਰ ਡਟ ਕੇ ਕਿਸਾਨੀ ਅੰਦੋਲਨ ਦੀ ਹਮਾਇਤ ਕੀਤੀ ਸੀ ਦਿੱਲੀ ਸਰਕਾਰ ਨੇ ਸਾਡੇ ਕੌਮੀ ਕਨਵੀਨਰ ਰਵਿੰਦ ਕੇਜਰੀਵਾਲ ਜੀ ਨੇ ਕਿਸਾਨਾਂ ਦੇ ਲਈ ਬਹੁਤ ਸਾਰੀਆਂ ਸਹੂਲਤਾਂ ਜੋ ਦਿੱਲੀ ਦੇ ਬਾਰਡਰ ਦੇ ਉੱਤੇ ਕਿਸਾਨ ਬੈਠੇ ਸੀਗੇ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ ਨੇ ਬਤੌਰ ਮੁੱਖ ਮੰਤਰੀ ਉੱਥੇ ਜਾਰੀ ਦਿੱਤੀਆਂ ਸੀ ਬਹੁਤ ਸਾਰੀਆਂ ਸਹੂਲਤਾਂ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਕਿਉਂਕਿ ਉਸ ਸਮੇਂ ਮੈਂਬਰ ਪਾਰਲੀਮੈਂਟ ਸੀਗੇ ਇੱਕੋ ਇੱਕ ਇਕਲੌਤੇ ਮੈਂਬਰ ਪਾਰਲੀਮੈਂਟ ਸੀਗੇ ਜਿਨ੍ਹਾਂ ਨੇ ਮੋਦੀ ਸਾਹਿਬ ਨੂੰ ਸ਼ਰਿਆਮ ਜਿਹੜਾ ਸੈਂਟਰ ਹਾਲ ਦੇ ਅੰਦਰ ਘੇਰਿਆ ਸੀਗਾ ਸੋ ਬਿਲਕੁਲ ਅਸੀਂ ਤਾਂ ਕਿਸਾਨੀ ਹਤੈਸ਼ੀ ਕਿੰਨੇ ਆ ਇਹ ਪੰਜਾਬ ਦਾ ਕਿਸਾਨ ਵੀ ਜਾਣਦਾਗਾ ਪੰਜਾਬ ਦੇ ਲੋਕ ਵੀ ਜਾਣਦੇ ਲੱਗੇ ਆਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਕਿੰਨਾ ਕਿਸਾਨ ਵਿਰੋਧੀ ਆ ਇਹ ਵੀ ਸਾਰਾ ਪੰਜਾਬ ਜਾਣਦਾਗਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਇਕਲੌਤੀ ਕੈਬਨਟ ਮਨਿਸਟਰ ਬੀਬਾ ਹਰਸਿਮਰਤ ਕੋਰ ਬਾਦਲ ਜੀ ਨੇ ਕੈਬਨਟ ਦੇ ਵਿੱਚ ਬੈਠ ਕੇ ਉਹਨਾਂ ਤਿੰਨੇ ਕਾਲੇ ਕਾਨੂੰਨਾਂ ਦੇ ਉੱਤੇ ਮੋਹਰ ਲਾਈ ਸੀ ਜਿਹਨੂੰ ਕਿ ਬਾਅਦ ਦੇ ਵਿੱਚ ਸੈਂਟਰ ਸਰਕਾਰ ਨੇ ਵਾਪਸ ਲਿਆ ਸੀਗਾ ਸੋ ਬਿਲਕੁਲ ਅਸੀਂ ਤਾਂ ਪਹਿਲਾਂ ਵੀ ਕਿਸਾਨ ਦੇ ਨਾਲ ਸੀ ਅਸੀਂ ਅੱਜ ਵੀ ਕਿਸਾਨ ਦੇ ਨਾਲ ਆ ਅਸੀਂ ਕਿਸਾਨ ਦੇ ਹਮੇਸ਼ਾ ਹੀ ਮੈਤੀਆਂ ਸੋ ਜਿੰਨਾ ਮਰਜੀ ਪ੍ਰਚਾਰ ਕਰ ਲੈਣ ਇਹਨਾਂ ਨੂੰ ਸਪੱਸ਼ਟ ਪਤਾ ਹੈਗਾ ਔਰ ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਾਰ ਵਾਰ ਕੇਂਦਰ ਦੇ ਮੰਤਰੀਆਂ ਨੂੰ ਪੰਜਾਬ ਬੁਲਾ ਕੇ ਗੱਲਬਾਤ ਦਾ ਸੱਦਾ ਦਿੱਤਾ ਕਿਸਾਨਾਂ ਦੇ ਨਾਲ ਗੱਲਬਾਤ ਕਰਵਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਬਤੌਰ ਵਕੀਲ ਬਤੌਰ ਕਿਸਾਨ ਉਸ ਮੀਟਿੰਗ ਦੇ ਅੰਦਰ ਬੈਠ ਕੇ ਪੰਜਾਬ ਦੇ ਕਿਸਾਨ ਦੀ ਗੱਲ ਕਰਦੇ ਰਹੇ ਸਾਡੇ ਕੈਬਨਿਟ ਵਜ਼ੀਰ ਵੀ ਉੱਥੇ ਬੈਠੇ ਰਹੇ ਸੋ ਇਹਨਾਂ ਦੇ ਦੋ ਮੈਂਬਰ ਪਾਰਲੀਮੈਂਟ ਦੇ ਨੇ ਪਰਿਵਾਰ ਦੇ ਦੋ ਮੈਂਬਰ ਪਾਰਲੀਮੈਂਟ ਨੇਗੇ ਹਰ ਸਿਮਰਤ ਕੋਰ ਬਾਦਲ ਜੀ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੋਨਾਂ ਨੇ ਜਦੋਂ ਪਾਰਲੀਮੈਂਟ ਚੱਲਦੀ ਸੀ ਉਸ ਸਮੇਂ ਵੀ ਹਾ ਦਾ ਨਾਰਾ ਨਹੀਂ ਮਾਰਿਆ ਔਰ ਉਸ ਤੋਂ ਬਾਅਦ ਵੀ ਨਹੀਂ ਮਾਰਿਆ ਇਹ ਜਿੰਨਾ ਮਰਜ਼ੀ ਬੋਲੀ ਜਾਣ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਕਿਸਾਨ ਵਿਰੋਧੀ ਪਾਰਟੀ ਪੰਜਾਬ ਦੇ ਅੰਦਰ ਹੈ ਤੇ ਭੰਗ ਕਰਨ ਵਾਲਾ ਦੇਖੋ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਿਸਾਨ ਦੇ ਨਾਲ ਖੜੀ ਆ ਉਹਨਾਂ ਵੱਦਿਆਂ ਨਾਲ ਕੀ ਸਲਾਹ مشورہ ਕਰਨਾਗਾ ਜਿਹੜੇ ਕਿਸਾਨ ਵਿਰੋਧੀ ਨੇਗੇ ਜਿਨ੍ਹਾਂ ਦਾ ਚਿਹਰਾ ਹੀ ਪਤਾਗਾ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਨੇ ਆ ਕੇ ਵੀ ਉਹਨਾਂ ਮੀਟਿੰਗਾਂ ਚ ਕਿਸਾਨ ਵਿਰੋਧੀ ਗੱਲਾਂ ਕਰਦੀਆਂ ਨੇ ਕਿ ਆ ਜਿਨ੍ਹਾਂ ਨੇ ਆ ਕੇ ਵੀ ਉਹਨਾਂ ਮੀਟਿੰਗਾਂ ਦੇ ਵਿੱਚ ਕਿਸਾਨੀ ਸੰਘਰਸ਼ ਨੂੰ ਤੋੜਨ ਲਈ ਕੋਈ ਨਾ ਕੋਈ ਸਾਬੋਤਾਜ ਕਰਨਾ ਹੈ ਸੋ ਇਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ ਉਹਨਾਂ ਤੋਂ ਦੂਰ ਰਹਿਣਾ ਹੀ ਠੀਕ ਆ ਤਾਂ ਹੀ ਸੰਘਰਸ਼ ਜਿਹੜਾ ਉਹ ਕਾਇਮ ਰਹੂਗਾ ਨਹੀਂ ਤਾਂ ਇਹ ਬੰਦੇ ਉਹ ਨੇ ਜਿਹੜੇ ਕੋਈ ਨਾ ਕੋਈ ਚਾਲ ਚੱਲ ਕੇ ਕਿਸਾਨੀ ਸੰਘਰਸ਼ ਨੂੰ ਤੋੜਨ ਦਾ ਯਤਨ ਕਰ ਰਹੇ ਨੇ ਜੀ ਮਤਲਬ ਪੰਜਾਬ ਸਰਕਾਰ ਆਪਣੇ ਵੱਲੋਂ ਐਮਐਸਪੀ ਨੂੰ ਲੈ ਕੇ ਕੁਝ ਇਸ ਤਰ੍ਹਾਂ ਲੈ ਕੇ ਪੰਜਾਬ ਨਹੀਂ ਫਿਲਹਾਲ ਇਹਦੇ ਤੇ ਕੋਈ ਵਿਚਾਰ ਨਹੀਂ ਹੋਇਆ ਠੀਕ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ